ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਨਵਾਂ ਕੰਮ ਸ਼ੁਰੂ ਕਰਨ ਚੱਲੇ ਆ। ਕਿਸਾਨਾਂ ਤੋਂ ਆਪਾਂ ਰਾਜਸਥਾਨ ਦੇ ਵਿੱਚ ਬਰਾਨੀ ਵਾਹਣ ਦੇ ਜਿਵੇਂ ਛੋਲੇ ਆ, ਚਾਹੇ ਆਪਾਂ ਗੱਲ ਕਰੀਏ ਸਰੋਂ ਹੈ, ਚਾਹੇ ਕਣਕ, ਆਪਾਂ ਖਰੀਦ ਕੇ ਤੁਹਾਨੂੰ ਸਿੱਧਾ ਦਿੱਤਾ ਜਾ ਸਕਦਾ। ਤੁਸੀਂ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦੇ ਹੋ। ਮੇਰੇ ਨਾਲ ਚੌਧਰੀ ਸਾਹਿਬ ਹੈ। चौधरी साहब, जो छोले हुए हैं इसमें कितनी स्प्रे हुई है, कितनी रेह डाली है?
नहीं, बिल्कुल कुछ नहीं हुआ।
कैसे कैसे हुए ये सारे के सारे?
ये इसमें केवल वो खेत की बिजाई करने, जुताई करने के बाद में डायरेक्ट बिजाई कर देते हैं।
ठीक है।
उसके बाद में नहीं तो पानी दिया इसमें, नहीं स्प्रे हुआ है,
ना तो पानी दिया है, नहीं स्प्रे। इसको सुखाने के लिए भी स्प्रे नहीं हुआ?
नहीं इसको ये natural फुल organic और फुल natural तरीके से सूख के उसके बाद में हमने निकाला है।
पूरा फुल organic है। ਆ ਦੇਖ ਲਓ ਵੀ ਕਿਸਾਨਾਂ ਤੋਂ ਸਿੱਧੀ ਆਪਾਂ ਜਿਹੜੀ ਹੈਗੀ ਆ ਇਹ ਫਸਲ ਖਰੀਦਾਂਗੇ, ਠੀਕ ਆ, ਤੇ ਤੁਹਾਨੂੰ ਘਰੇ ਸਿੱਧੀ ਪਹੁੰਚਾਵਾਂਗੇ। ਦਿੱਤੇ ਹੋਏ ਨੰਬਰ ਤੇ ਸੰਪਰਕ ਕਰਕੇ ਤੁਸੀਂ ਆਪਦੀ ਬੁਕਿੰਗ ਕਰਾ ਸਕਦੇ ਹੋ। ਤੇ ਇਹ ਸਿਰਫ ਆਹੀ ਹਫਤਾ, ਮੰਨ ਲਓ ਦੋ ਤਿੰਨ ਦਿਨਾਂ ਨੂੰ ਇਹਨਾਂ ਨੇ ਕੱਢ ਲੈਣੇ ਆ, ਤੁਸੀਂ ਦੋ ਤਿੰਨ ਦਿਨਾਂ 'ਚ ਆਪਦੀ ਬੁਕਿੰਗ ਕਰਾ ਲਓ ਤੇ ਤੁਹਾਡੇ ਘਰੇ ਪਹੁੰਚਾ ਦਿਆਂਗੇ। ਰੇਟ ਜਿਹੜਾ ਹੈਗਾ ਤੁਸੀਂ ਕਾਲ ਤੇ ਸਾਥੋਂ ਪੁੱਛ ਸਕਦੇ ਹੋ।